ਗੜ੍ਹਦੀਵਾਲਾ ਮੁਕੰਮਲ ਤੌਰ ਤੇ ਬੰਦ ਹੈ, ਜਿਸ ਦੀਆਂ ਤਸਵੀਰਾਂ ਤੁਹਾਨੂੰ Aapna Punjab 24 ਤੇ ਦਿਖਾਈਆਂ ਜਾ ਰਹੀਆਂ ਹਨ। ਇਸ ਮੌਕੇ ਸ਼ਹਿਰ ਵਾਸੀਆਂ, ਦੁਕਾਨਦਾਰਾਂ ਤੇ ਸਮਾਜ ਸੇਵਕ ਆਗੂਆਂ ਵੱਲੋਂ ਜਾਇਜ਼ਾ ਵੀ ਲਿਆ ਗਿਆ। ਇਸ ਦੌਰਾਨ ਸਾਰੀਆਂ ਦੁਕਾਨਾਂ ਬੰਦ ਰਹੀਆਂ, ਪਰ ਕੁਝ ਬੈਂਕਾਂ ਖੁੱਲੀਆਂ ਸਨ। ਸ਼ਹਿਰ ਵਾਸੀਆਂ, ਦੁਕਾਨਦਾਰਾਂ ਤੇ ਸਮਾਜ ਸੇਵਕ ਆਗੂਆਂ ਵੱਲੋਂ ਬੈਂਕਾਂ ਵਿੱਚ ਪਹੁੰਚ ਕੇ ਬੰਦ ਨੂੰ ਸਮਰਥਨ ਦੇਣ ਦੀ ਅਪੀਲ ਕੀਤੀ ਗਈ, ਜਿਸ ਉਪਰੰਤ ਬੈਂਕ ਅਦਾਰੇ ਵੀ ਬੰਦ ਕੀਤੇ ਗਏ। ਜੰਮੂ ਕਸ਼ਮੀਰ ਦੇ ਪਹਿਲਗਾਮ ਵਿੱਚ ਸੈਲਾਨੀਆਂ ਤੇ ਹੋਏ ਆਤੰਕੀ ਹਮਲੇ ਦਾ ਵਿਰੋਧ ਪੂਰੇ ਭਾਰਤ ਦੇਸ਼ ਭਰ ਵਿੱਚ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਸਮਾਜ ਸੇਵਕ ਆਗੂ ਅਵਤਾਰ ਸਿੰਘ ਜੇਈ ਨੇ ਕਿਹਾ ਕਿ ਪਹਿਲਗਾਮ ਵਿੱਚ ਹੋਏ ਸੈਲਾਨੀਆਂ ਤੇ ਹਮਲੇ ਦੇ ਵਿਰੋਧ ਦੇ ਵਿੱਚ ਗੜ੍ਹਦੀਵਾਲਾ ਬੰਦ ਕੀਤਾ ਗਿਆ ਹੈ ਤੇ ਦੇਸ਼ ਦੇ ਲੋਕਾਂ ਵਿੱਚ ਰੋਸ ਦੀ ਲਹਿਰ ਪਾਈ ਜਾ ਰਹੀ ਹੈ। ਗੜ੍ਹਦੀਵਾਲਾ ਤੋਂ ਕੈਮਰਾਮੈਨ ਕਰਮਾ ਭੱਟੀ ਦੇ ਨਾਲ ਹਰਜਿੰਦਰ ਦੀਪਕ ਦੀ ਰਿਪੋਰਟ, Aapna Punjab 24।
ਦੇ ਵਿੱਚ ਔਰੰਗਜ਼ੇਬ ਦੀਆਂ ਨਸਲਾਂ ਨੇ ਇੱਕ ਬਹੁਤ ਹੀ ਬੇਦਰਦੀ ਭਰਿਆ ਕੰਮ ਕੀਤਾ। ਉੱਥੇ ਸਾਡੇ ਦੇਸ਼ ਦੇ ਲੋਕ ਜਿਹੜੇ ਸੀ ਘੁੰਮਣ ਗਏ ਹੋਏ ਸੀ, ਉਹਨਾਂ ਨੂੰ ਸ਼ਹੀਦ ਕੀਤਾ ਔਰ ਸਾਰੇ ਦੇਸ਼ ਦੇ ਵਿੱਚ ਬੜੀ ਦੁੱਖ ਦੀ ਲਹਿਰ ਹੈ ਔਰ ਬਹੁਤ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹ ਪਾਕਿਸਤਾਨ ਪਿਛਲੇ ਸਮੇਂ ਤੋਂ, ਚਾਹੇ ਪਹਿਲਗਾਮ ਦਾ ਹੋਇਆ, ਚਾਹੇ ਪੁਲਵਾਮਾ ਦਾ ਹੋਇਆ, ਪਿਛਲੇ ਸਮੇਂ ਤੋਂ ਬਹੁਤ ਚਿਰਾਂ ਤੋਂ ਜਿਹੜਾ ਅੱਤਵਾਦੀਆਂ ਜਿਹੜੇ ਗ- ਗਤੀਵਿਧੀਆਂ ਹੈਗੀਆਂ ਚਲਾ ਰਿਹਾ ਦੇਸ਼ ਦੇ ਵਿੱਚ ਔਰ ਸਾਰੇ ਦੇਸ਼ ਦੇ ਵਿੱਚ ਇਸ ਗੱਲ ਦੀ ਬਹੁਤ ਲਹਿਰ, ਰੋਸ ਰੋਸ ਦੀ ਲਹਿਰ ਚੱਲ ਰਹੀ ਆ। ਔਰ ਇਸੇ ਸਬੰਧ ਦੇ ਵਿੱਚ ਅੱਜ ਜਿਹੜਾ ਹੈਗਾ ਸਫਲਤਾਪੂਰਵਕ ਗੜ੍ਹਦੀਵਾਲਾ ਵਿੱਚ ਬੰਦ ਦਾ ਆਯੋਜਨ ਕੀਤਾ ਗਿਆ ਹੈਗਾ ਔਰ ਸਫਲਤਾਪੂਰਵਕ ਆਯੋਜਨ ਕੀਤਾ ਗਿਆ ਤੇ ਹੋ ਗਿਆ ਹੈਗਾ। ਸੋ ਬਹੁਤ ਜਿਹੜਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਾਰੀਆਂ ਪਾਰਟੀਆਂ ਜਿਹੜੀਆਂ ਸਾਰੇ ਧਰਮਾਂ ਤੋਂ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ, ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਦੁਰਘਟਨਾ ਜਿਹੜੀ ਵਾਪਰੀ ਆ ਉੱਥੇ, ਬਹੁਤ ਗਲਤ ਕੰਮ ਜਿਹੜਾ ਉੱਥੇ ਹੋਇਆ, ਜਿਹੜਾ ਉੱਥੇ ਲੋਕਾਂ ਨੂੰ ਸ਼ਹੀਦ ਕੀਤਾ ਗਿਆ, ਸੈਲਾਨੀਆਂ ਨੂੰ, ਨਿਹੱਥਿਆਂ ਨੂੰ, ਔਰੰਗਜ਼ੇਬ ਦੀਆਂ ਨਸਲਾਂ ਨੇ ਜਿਹੜਾ ਕਰਮ ਕੀਤਾ, ਉਹਦੀ ਮਜ਼ੱਮਤ ਹੋਣੀ ਚਾਹੀਦੀ ਆ, ਉਹਦੀ ਨਿੰਦਾ ਹੋਣੀ ਚਾਹੀਦੀ ਆ। ਔਰ ਮੈਂ ਭਾਰਤ ਸਰਕਾਰ ਨੂੰ ਅਪ- ਆਪਣੇ ਸਾਰੇ ਸਾਥੀਆਂ ਵੱਲੋਂ ਅਪੀਲ ਕਰਦਾ ਕਿ ਜੋ ਵੀ ਸਖਤ ਤੋਂ ਸਖਤ ਕਦਮ ਜਿਹੜੇ ਆ ਪਾਕਿਸਤਾਨ ਦੇ ਖਿਲਾਫ ਚੱਕਣੇ ਚਾਹੀਦੇ ਆ, ਤਾਂ ਹੀ ਉਹਨੂੰ ਸਬਕ ਸਿਖਾਇਆ ਜਾ ਸਕੇ। ਸੋ ਇਹਨਾਂ ਲਫ਼ਜ਼ਾਂ ਨਾਲ ਅ, ਮੈਂ ਗੱਲ ਖਤਮ ਕਰਦਾ। ਭਾਰਤ ਮਾਤਾ ਕੀ ਜੈ! ਬੰਦੇ ਮਾਤਰਮ! ਬੰਦੇ ਮਾਤਰਮ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
भारत माता की जय! भारत ਮਾਤਾ ਕੀ ਜੈ!